ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ 134ਵੇਂ ਜਨਮ ਦਿਹਾੜੇ ਤੇ ਸਮੁੱਚੀ ਲੋਕਾਈ ਨੂੰ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਵਧਾਈ। ਔਰ ਮੈਂ ਸਮਝਦਾ ਕਿ ਬਾਬਾ ਸਾਹਿਬ ਜੇਕਰ ਨਾ ਹੁੰਦੇ ਤਾਂ ਸ਼ਾਇਦ ਸਾਡਾ ਸੰਵਿਧਾਨ ਨਾ ਹੁੰਦਾ। ਸੋ ਅੱਜ ਬਹੁਤ ਵੱਡੀ ਸੋਚ ਆਮ ਆਦਮੀ ਪਾਰਟੀ ਲੈ ਕੇ ਚੱਲ ਰਹੀ ਹੈ। ਬਾਬਾ ਸਾਹਿਬ ਦੇ ਸਾਰੇ ਸੁਪਨਿਆਂ ਨੂੰ ਸਾਕਾਰ ਕਰਨ ਦੀ ਆਮ ਆਦਮੀ ਪਾਰਟੀ ਨੇ ਕੋਸ਼ਿਸ਼ ਕੀਤੀ ਹੈ ਔਰ ਕਰ ਵੀ ਰਹੀ ਹੈ। ਔਰ ਖਾਸ ਤੌਰ ਤੇ ਜੇਕਰ ਬਰਾਬਰ ਦੇ ਹੱਕਾਂ ਦੀ ਗੱਲ ਕਰੀਏ ਤਾਂ ਬਰਾਬਰ ਦੇ ਹੱਕਾਂ ਦੀ ਗੱਲ, ਚਾਹੇ ਕੋਈ ਪੜ੍ਹਾਈ ਦੀ ਗੱਲ ਹੈ, ਪੜ੍ਹਾਈ ਦੇ ਵਿੱਚ ਸਾਰੇ ਸਮਾਜ ਦੇ ਹਰ ਵਰਗ ਨੂੰ ਰਿਪਰੈਜ਼ੈਂਟੇਸ਼ਨ, ਔਰ ਜੇਕਰ ਬਿਜਲੀ ਦੀ ਸਭ ਤੋਂ ਵੱਡੀ ਰਾਹਤ ਸਮਾਜ ਦੇ ਹਰ ਵਰਗ ਨੂੰ ਜਿਹੜੀ ਰਿਪਰੈਜ਼ੈਂਟੇਸ਼ਨ, ਚਾਹੇ ਕੋਈ ਏਜੀ ਆਫਿਸ ਦੀ ਗੱਲ ਹੋਵੇ, ਕਿਤੇ ਦੀ ਵੀ ਗੱਲ ਹੋਵੇ, ਸੋ ਚਾਹੇ ਕਰਜ਼ ਮਾਫੀ ਦੀ ਗੱਲ ਹੋਵੇ, ਹਰ ਵਰਗ ਦੀ ਕਰਜ਼ ਮਾਫੀ ਔਰ ਸਪੈਸ਼ਲੀ ਐਸਸੀ ਕਾਰਪੋਰੇਸ਼ਨ ਦੇ ਵਿੱਚ ਜਿਹੜਾ ਕਰਜ਼ ਮਾਫੀ ਕੀਤੀ ਗਈ ਹੈ, ਇਹ ਵੀ ਇੱਕ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ, ਮੈਂ ਸਮਝਦਾ ਕਿ ਪੰਜਾਬ ਸਰਕਾਰ ਦਾ ਉਪਰਾਲਾ ਹੈ। ਸੋ ਅੱਜ ਦੇ ਇਸ ਦਿਹਾੜੇ ਤੇ ਮੈਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਮੈਂ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸਾਰੀ ਦੇਸ਼ ਦਾ ਹਰ ਜਨ ਜਿਹੜਾ ਇਸੇ ਤਰ੍ਹਾਂ ਇਕਜੁੱਟ ਇਕਮੁੱਠ ਹੋ ਕੇ ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਪਾਏ ਹੋਏ ਪੂਰਨੇ ਤੇ ਚੱਲਦਾ।
ਸਰ, ਆਏ ਦਿਨ ਕੋਈ ਨਾ ਕੋਈ ਰਾਜਨੀਤੀ ਪਾਰਟੀ ਵੱਲੋਂ ਜਿਹੜਾ ਸੰਵਿਧਾਨ ਨਾਲ ਛੇੜਛਾੜ ਕੀਤੀ ਜਾਂਦੀ, ਕੀ ਲੱਗਦਾ ਵੀ ਕੋਈ ਕਮੀ ਸੀਗੀ ਸੰਵਿਧਾਨ ਦੇ ਵਿੱਚ ਵੀ ਜਿਹੜਾ ਇਸ ਤਰ੍ਹਾਂ ਦਾ ਹੋ ਰਿਹਾ?
ਨਹੀਂ, ਕੋਈ ਦੇਖੋ, ਜਿਹੜਾ ਛੇੜਛਾੜ ਕਰਦਾ ਉਹਨੂੰ ਭੁਗਤਣਾ ਪੈਂਦਾ ਹੈ। ਹਰ ਜਿਹੜਾ ਵੀ ਪਾਰਟੀ ਸਰਕਾਰ ਆਉਂਦੀ ਹੈ, ਉਹ ਕੋਸ਼ਿਸ਼ ਕਰਦੀ ਕਿ ਉਸ ਸੰਵਿਧਾਨ ਦੇ ਵਿੱਚ ਛੇੜਖਾਨੀ ਕਰਨ, ਪਰ ਕੋਈ ਵੀ ਛੇੜਖਾਨੀ ਜਿਹੜੇ ਦੇਸ਼ ਦੇ ਲੋਕ ਉਸ ਨੂੰ ਬਰਦਾਸ਼ਤ ਨਹੀਂ ਕਰਨਗੇ। ਜਿਹੜਾ ਵੀ ਛੇੜਖਾਨੀ ਕਰੇਗਾ, ਉਸ ਨੂੰ ਸੱਤਾ ਦੇ ਵਿੱਚੋਂ ਉਖਾੜ ਫੈਂਕਣ ਦੇ ਵਿੱਚ, ਉਖਾੜ ਦੇਣ ਦੇ ਵਿੱਚ ਦੇਸ਼ ਦੇ ਲੋਕ ਜਿਹੜੇ ਆ, ਇੱਕ ਮਿੰਟ।
ਡਾਕਟਰ ਸਾਹਿਬ, ਇੱਕ ਬਾਜਵਾ ਸਾਹਿਬ ਦਾ ਬਿਆਨ ਆਇਆ ਬੰਬਾਂ ਵਾਲਾ, ਇੰਟੈਲੀਜੈਂਸੀ ਦੇ ਸਵਾਲ ਖੜੇ ਕਰ ਦਿੱਤੇ ਉਹਨਾਂ ਨੇ, ਕਹਿੰਦੇ ਜੀ ਸਾਡੀ ਇੰਟੈਲੀਜੈਂਸੀ ਤੇਜ਼ ਆ ਤੇ ਫਿਰ ਕਿੱਦਾਂ ਦੇਖਦੇ ਹੋ?
ਆਹ ਦੇਖੋ, ਇਸ ਤਰ੍ਹਾਂ ਦੇ ਬਿਆਨ ਜਿਹੜੇ ਹੈ ਪੰਜਾਬ ਦੀ ਅਮਨ ਤੇ ਸ਼ਾਂਤੀ ਦੇ ਲਈ ਬਹੁਤ ਵੱਡਾ ਖਤਰਾ ਨੇ। ਸੋ ਕਿਹੜੇ ਸੂਤਰ ਨੇ? ਪੰਜਾਬ ਸਰਕਾਰ ਤਾਂ ਇਹੀ ਪੁੱਛਣੀ ਚਾਹੁੰਦੀ ਵੀ ਤੁਹਾਡੇ ਕਿਹੜੇ ਸੂਤਰ ਨੇ, ਤਾਂ ਕਿ ਜਿਹੜੇ ਪੰਜਾਬ ਦੇ ਲੋਕਾਂ ਨੂੰ ਅਸੀਂ ਗੁੰਮਰਾਹ ਕਰਕੇ ਪੰਜਾਬ ਦੇ ਲੋਕਾਂ ਨੂੰ ਡਰਾ ਰਹੇ ਹਾਂ। ਇਸ ਤਰ੍ਹਾਂ ਦੇ ਡਰ ਤੋਂ ਮੈਂ ਸਮਝਦਾ ਕਿ ਜੋ ਵੀ ਕਾਰਵਾਈ ਪੰਜਾਬ ਸਰਕਾਰ ਵੱਲੋਂ ਕੀਤੀ ਗਈ, ਉਹ ਬੜੀ ਉਚਿਤ ਹੈ।
ਚਾਚੀ ਜੀ, ਆ ਜਾਓ।
ਅੱਜ ਬਹੁਤ ਖੁਸ਼ੀ ਦਾ ਮੌਕਾ ਹੈ।
ਹਾਂਜੀ। ਹਾਂਜੀ।
14 ਅਪ੍ਰੈਲ, ਜਦੋਂ ਕਿ ਧਰਤੀ ਤੇ ਉਹ ਵਿਅਕਤੀਤਵ ਆਇਆ ਪਰਮਾਤਮਾ ਭੇਜਦਾ ਹਰ ਇੱਕ ਸ਼ਕਤੀ ਨੂੰ। ਜਦੋਂ ਹਿੰਦੁਸਤਾਨ ਦੀ ਆਜ਼ਾਦੀ ਦੀ ਲੜਾਈ ਚੱਲ ਰਹੀ ਸੀ, ਹਿੰਦੁਸਤਾਨ ਆਜ਼ਾਦ ਹੋਣਾ ਸੀ, ਉਸ ਤੋਂ ਬਾਅਦ ਇੱਕ ਵੱਡੀ ਚੁਣੌਤੀ ਸਾਡੇ ਲਈ ਸੀ ਕਿ ਦੇਸ਼ ਅੱਗੇ ਵਧੇਗਾ ਕਿੱਦਾਂ। ਅੰਗਰੇਜ਼ ਵੀ ਇਹ ਸੋਚਦੇ ਸੀਗੇ ਵੀ ਸ਼ਾਇਦ ਇਹਦਾ ਮੁਲਕ ਦਾ ਸਰਵਾਈਵਲ ਨਹੀਂ ਹੋਏਗਾ, ਲੇਕਿਨ ਬਾਬਾ ਸਾਹਿਬ ਦਾ ਜਿਹੜਾ ਵਿਅਕਤੀਤਵ ਸੀ, ਉਹਨੇ ਇੱਕ ਇਹੋ ਜਿਹੇ ਸੰਵਿਧਾਨ ਦੀ ਰਚਨਾ ਕੀਤੀ ਜਿੱਥੇ ਦੁਨੀਆ ਦੀ 140 ਕਰੋੜ ਲੋਕਾਂ ਦੀ ਅੱਜ ਸਭ ਤੋਂ ਵੱਡੀ ਦੁਨੀਆ ਡੈਮੋਕ੍ਰੇਸੀ ਖੜੀ ਹੈ। ਸੋ ਮੈਂ ਆਪਣੀ ਆਮ ਆਦਮੀ ਪਾਰਟੀ ਵੱਲੋਂ, ਸਾਰੇ ਸਾਥੀਆਂ ਵੱਲੋਂ, ਮਾਨਯੋਗ ਮੁੱਖ ਮੰਤਰੀ Bhagwant Mann ਜੀ ਵੱਲੋਂ, ਮਾਨਯੋਗ ਅਰਵਿੰਦ ਕੇਜਰੀਵਾਲ ਸਾਡੇ ਜਿਹੜੇ ਸੁਪਰੀਮ ਲੀਡਰ ਹੈ ਉਹਨਾਂ ਵੱਲੋਂ, ਮਨੀਸ਼ ਸਿਸੋਦੀਆ ਜੀ ਵੱਲੋਂ, ਸਾਰੀ ਪਾਰਟੀ ਵੱਲੋਂ, ਔਰ ਇੱਥੇ ਮੇਰੇ ਨਾਲ ਸਾਰੇ ਸਾਥੀ ਮੌਜੂਦ ਆ ਉਹਨਾਂ ਵੱਲੋਂ ਵੀ, ਬਖਸ਼ੀ ਸਾਹਿਬ ਸਟੇਟ ਸੈਕਟਰੀ ਖੜੇ ਆ ਉਹਨਾਂ ਵੱਲੋਂ, ਸਾਰੀ ਟੀਮ ਵੱਲੋਂ, ਪਾਵਲਾ ਜੀ ਖੜੇ ਆ, ਆਪਣੇ ਮੇਅਰ ਸਾਹਿਬ ਵੱਲੋਂ, ਸਾਰੇ ਸਾਥੀਆਂ ਵੱਲੋਂ ਅੱਜ ਬਹੁਤ ਬਹੁਤ ਸਾਰੇ ਵਿਧਾਨ ਸਭਾ ਦੇ ਲੋਕਾਂ ਨੂੰ, ਪੂਰੇ ਜ਼ਿਲ੍ਹੇ ਦੇ ਲੋਕਾਂ ਨੂੰ, ਪੂਰੇ ਪੰਜਾਬ ਦੇ ਲੋਕਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਸਿਰਫ ਇੱਕੋ ਗੱਲ ਦੀ ਲੋੜ ਹੈ ਸਾਨੂੰ ਅੱਜ, ਉਹਨਾਂ ਦੇ ਪੂਰਨਿਆਂ ਤੇ ਚੱਲਣ ਦੀ ਲੋੜ ਹੈ। ਮੈਂ ਕੱਲ੍ਹ ਵੀ ਇੱਥੇ ਗੱਲ ਕੀਤੀ ਸੀ, ਕੱਲ੍ਹ ਵੀ ਇੱਥੇ ਪ੍ਰੋਗਰਾਮ ਸੀਗਾ। ਅਗਰ ਉਹਨਾਂ ਨੂੰ ਸਹੀ ਅਸੀਂ ਗਿਫਟ ਦੇਣਾ ਬਾਬਾ ਸਾਹਿਬ ਨੂੰ ਉਹਨਾਂ ਦੇ ਜਨਮ ਦਿਨ ਦੇ ਉੱਤੇ, ਤੇ ਸਾਨੂੰ ਡਿਸਪਲਿਨਡ ਹੋਣਾ ਪਏਗਾ। ਸਾਨੂੰ ਉਹਨਾਂ ਦੀ ਪੜ੍ਹਾਈ ਲਈ ਵੀ ਡਿਸਪਲਿਨ ਹੋਣਾ ਪੈਂਦਾ ਲਾਈਫ ਦੇ ਵਿੱਚ। ਉਹਨਾਂ ਨੇ ਪੜ੍ਹਨ ਲਿਖਣ ਦਾ, ਉਹਨਾਂ ਨੇ ਅਰਾਜਕਤਾ ਤੋਂ ਦੂਰ ਰਹਿਣ ਨੂੰ ਕਿਹਾ। ਸਾਨੂੰ ਲੜਾਈ ਜਿਹੜੀ ਹੈ ਬਿਨਾਂ ਹਿੰਸਾ ਨਾਲ ਤੌਰ ਤੇ ਲੜਨੀ ਹੈ, ਨਾ ਕਿ ਹਿੰਸਕ ਹੋ ਕੇ ਲੜਨੀ ਹੈ। ਆਪਣਾ ਪ੍ਰਦਰਸ਼ਨ ਕਰਨਾ ਔਰ ਇਦਾਂ ਦੇ ਜਿਹੜੇ ਬੰਦੇ ਬੈਠੇ ਆ ਬਾਹਰ, ਕੋਈ ਵੀ ਬਿਆਨ ਦੇਣ ਵਾਲੇ, ਬਿਆਨ ਬਹਾਦਰ ਜਿਹੜੇ ਬਹੁਤ ਹੈਗੇ ਦੁਨੀਆ ਦੇ ਵਿੱਚ, ਬਾਬਾ ਸਾਹਿਬ ਦੀ ਪਰਸਨੈਲਿਟੀ ਨੂੰ ਦੁਨੀਆ ਦੀ, ਜਿੱਦਾਂ ਮੈਂ ਕਹਿ ਸਕਦਾ ਨੈਲਸਨ ਮੰਡੇਲਾ ਜੀ, ਇਹ ਨਿਰਵਿਰੋਧ ਪਰਸਨੈਲਿਟੀ ਸੀ। ਬਾਬਾ ਸਾਹਿਬ ਉਦਾਂ ਦੀ ਪਰਸਨੈਲਿਟੀ ਸੀ, ਮਹਾਤਮਾ ਗਾਂਧੀ ਦੀ ਪਰਸਨੈਲਿਟੀ ਸੀਗੇ। ਇਹ ਉਹਨਾਂ ਪਰਸਨੈਲਿਟੀਆਂ ਦੇ ਵਿੱਚ ਹੈ ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਜਿਹੜਾ ਉਹਨੂੰ ਸਮਰਪਿਤ ਕਰ ਦਿੱਤਾ ਬਿਨਾਂ ਕਿਸੇ ਲੋਭ ਲਾਲਚ ਨਿਸਵਾਰਥ ਤੋਂ। ਔਰਤਾਂ ਲਈ ਬਹੁਤ ਵੱਡਾ ਉਹਨਾਂ ਨੇ ਜਿਹੜਾ ਕੰਮ ਕੀਤਾ। ਅੱਜ ਸਾਡੀਆਂ, ਮੇਰੀਆਂ ਭੈਣਾਂ, ਮੇਰੀਆਂ ਮਾਵਾਂ ਇਹ ਦੁਨੀਆ ਦੇ ਵਿੱਚ ਅੱਜ ਰਾਜ ਕਰ ਰਹੀਆਂ ਜਾ ਕੇ ਉਹਨਾਂ ਦੇ ਦਿੱਤੇ ਸੰਵਿਧਾਨ ਦੇ ਅਨੁਸਾਰ। ਬਹੁਤ ਬਹੁਤ ਧੰਨਵਾਦ ਕਰਦਾ ਸਾਰਿਆਂ ਨੂੰ। ਜੈ ਭੀਮ, ਜੈ ਭਾਰਤ ਕਹਿਣਾ ਔਰ ਜੈ ਹਿੰਦ ਕਹਿਣਾ।
ਅੱਜ ਭਾਰਤ ਰਤਨ ਬਾਬਾ ਸਾਹਿਬ ਅੰਬੇਡਕਰ ਜੀ ਦੇ ਜਨਮ ਦਿਵਸ ਤੇ ਮੈਂ ਸਮੁੱਚੇ ਦੇਸ਼ ਵਾਸੀਆਂ ਨੂੰ ਜਿੱਥੇ ਮੁਬਾਰਕਬਾਦ ਦਿੰਦੀ ਹਾਂ, ਪਰ ਨਾਲ ਇਹ ਅਪੀਲ ਵੀ ਕਰਦੀ ਹਾਂ ਕਿ ਆਓ ਸਾਰੇ ਰਲ ਮਿਲ ਕੇ, ਬਾਬਾ ਸਾਹਿਬ ਅੰਬੇਡਕਰ ਨੇ ਸੰਵਿਧਾਨ ਲਿਖਿਆ, ਅੱਜ ਉਸ ਸੰਵਿਧਾਨ ਦੇ ਅਨੁਸ਼ਾਸਨ ਦੇ ਥਰੂ ਪੂਰੇ ਦੇਸ਼ ਦੀ ਸੱਤਾ ਚੱਲਦੀ ਆ। ਸੋ ਅੱਜ ਇੱਕ ਚੀਜ਼ ਦੀ ਲੋੜ ਆ ਕਿ ਸਾਨੂੰ ਸਾਰਿਆਂ ਨੂੰ ਰਲ ਕੇ, ਇਕੱਠੇ ਹੋ ਕੇ, ਹੰਭਲਾ ਮਾਰ ਕੇ ਉਹਨਾਂ ਦੀ ਸੋਚ ਤੇ ਪਹਿਰਾ ਦੇਣ ਦਾ। ਆਓ ਸਾਰੇ ਰਲ ਕੇ ਇਸ ਦੇਸ਼ ਲਈ, ਸਮੁੱਚੇ ਸਮਾਜ ਵਾਸਤੇ ਜਿੰਨਾ ਐਜੂਕੇਸ਼ਨ ਲੈਵਲ ਤੇ ਬਾਬਾ ਸਾਹਿਬ ਅੰਬੇਡਕਰ ਨੇ ਕੰਮ ਕੀਤਾ, ਅੱਜ ਸਾਰੇ ਰਲ ਕੇ, ਸੋ ਛੋਟੇ ਮੋਟੇ ਜਿਸ ਤਰ੍ਹਾਂ ਤੁਸੀਂ ਦੇਖਿਆ ਹੋਣਾ ਬਿਆਨ, ਉਹਨਾਂ ਦੀ ਪਰਸਨੈਲਿਟੀ ਇੰਨੀ ਵੱਡੀ ਆ, ਉਹਨਾਂ ਦਾ ਅਸਤਿਤਵ ਇੰਨਾ ਵੱਡਾ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਵੀ ਇਦਾਂ ਦੇ ਤੁੱਛ ਲੋਕਾਂ ਦੇ ਬਿਆਨ ਦੇ ਨਾਲ ਉਹਨਾਂ ਦੇ ਅਸਤਿਤਵ ਨੂੰ ਇੱਕ ਰੱਤੀ ਭਰ ਵੀ ਜਿਹੜੀ ਆਂਚ ਨਹੀਂ ਆਉਂਦੀ। ਅਸੀਂ ਸਾਰੇ ਜਾਣੇ ਰਲ ਕੇ, ਸਮੁੱਚੀ ਆਮ ਆਦਮੀ ਪਾਰਟੀ ਦੀ ਟੀਮ, ਸਾਡੀ ਸਮੁੱਚੀ ਲੀਡਰਸ਼ਿਪ, ਅੱਜ ਅਸੀਂ ਉਹਨਾਂ ਨੂੰ ਇੱਥੇ ਉਹਨਾਂ ਨੂੰ ਸ਼ਰਧਾ ਫੁੱਲ ਅਰਪਣ ਕਰਨ ਆਏ ਆ। ਨਾਲ ਹੀ ਇਹ ਅਪੀਲ ਕਰਦੇ ਆ ਕਿ ਆਓ ਸਾਰੇ ਰਲ ਕੇ ਉਹਨਾਂ ਦੀ ਸੋਚ ਤੇ ਪਹਿਰਾ ਦਈਏ ਔਰ ਦੇਸ਼ ਦੀ ਤਰੱਕੀ 'ਚ ਭਾਗੀਦਾਰ ਬਣੀਏ। ਤੁਹਾਡੇ ਸਾਰਿਆਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਧੰਨਵਾਦ।